ਮੰਮੀ ਬੈਠੀ ਆ?
ਆਹੋ ਬੈਠੀ ਆ, ਬਹਿਣਾ।
ਤੇ ਕੋਈ ਕੰਮ ਧੰਦਾ ਕਰ ਲੋ।
ਨਹੀਂ, ਕੰਮ ਧੰਦਾ ਮੈਂ ਕਿਹੜਾ ਕਰਾਂ? ਨੂੰਹ ਮੇਰੀ ਸਾਰਾ ਕੰਮ ਕਰ ਲੈਂਦੀ ਆ, ਉਹ ਤੇ ਮੈਨੂੰ ਕਿਸੇ ਕੰਮ ਨੂੰ ਹੱਥ ਹੀ ਨਹੀਂ ਲਾਉਣ ਦਿੰਦੀ, ਤੇ ਮੈਂ ਕੰਮ ਕਾਹਦਾ ਕਰਨਾ ਫਿਰ? ਉਹ ਆਂਦੀ ਮੰਮੀ ਤੂੰ ਵਿਆਹ ਕਰ, ਤੇਰਾ ਹੁਣ ਟਾਈਮ ਆ ਬਹਿਣ ਦਾ।
ਤੇ ਭਾਬੀ ਕਿੱਥੇ ਆ ਹੁਣ?
ਭਾਬੀ ਤੇਰੀ ਕੰਮ ਕਰਕੇ ਨਾ ਤੇ ਜਰਾ ਕੁ ਥੱਕ ਥੁੱਕ ਗਈ ਹੋਣੀ ਆ, ਆਖਣ ਡਈ ਮੰਮੀ ਮੈਂ ਰੈਸਟ ਕਦੀ ਕਰਨ ਲੱਗੀ ਆ, ਤੇ ਮੈਂ ਤੂੰ ਕਰ ਲਾ।
ਚਲ ਕੋਈ ਨਹੀਂ, ਮੈਂ ਵੀ ਫਿਰ ਭਾਬੀ ਕੋਲ ਹੀ ਜਾਨੀ ਆ।
ਨਹੀਂ, ਚੁੱਪ ਕਰਕੇ ਇੱਥੇ ਬਹਿ ਮੇਰੇ ਲਾਗੇ, ਘੜੀ ਮੇਰੇ ਨਾਲ ਕੋਈ ਗੱਲਬਾਤ ਕਰ ਲਿਆ ਕਰ। ਉਹ ਹੁਣ ਥੱਕ ਹਾਰ ਕੇ ਤੇ ਜਰਾ ਕੁ ਲੰਮੇ ਪਈ ਆ, ਉਹਨੂੰ ਜਾ ਕੇ ਠਾਲੇਂਗੀ ਐਵੇਂ ਉਹਨੂੰ ਤੰਗੀ ਹੋਊਗੀ ਫੇਰ।
ਮੰਮੀ ਇੰਨੇ ਸਾਲਾਂ ਦੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਡਈ ਆ, ਹੁਣ ਭਾਬੀ ਨਾਲ ਵੀ ਚਾਰ ਗੱਲਾਂ ਬਾਤਾਂ ਮਾਰ ਲੈਣ ਦੋ, ਫਿਰ ਕੀ ਆ? ਆ ਸਾਰੀ ਦੁਪਹਿਰ ਰੈਸਟ ਕਰਨ ਚ ਹੀ ਆ, ਕੁਛ ਨਹੀਂ ਹੁੰਦਾ।
ਨਹੀਂ, ਕੋਈ ਨਹੀਂ, ਕਰਨੀ ਗੱਲਾਂ ਬਾਤਾਂ, ਘੜੀ ਕੁ ਆਰਾਮ ਕਰ ਲੈਣ ਦੇ ਉਹਨੂੰ, ਏਦਾਂ ਨਹੀਂ ਪੁੱਤ ਕਰੀਦਾ ਹੁੰਦਾ।
ਆ ਮੰਮੀ ਕੋਈ ਨਹੀਂ ਹੁੰਦਾ।
ਜਦੋਂ ਕੋਈ ਸੁੱਤਾ ਹੋਵੇ ਉਹਨੂੰ ਨਹੀਂ ਸਤਾਈਦਾ। ਵੇਖ ਲਾ ਫੇਰ ਬਦੋ ਬਦੀ ਉੱਠ ਕੇ ਚੱਲ ਗਈ ਉਹ। ਇਹਦਾ ਭਾਬੀ ਬਗੈਰ ਨਹੀਂ ਜੀ ਲੱਗਦਾ। ਇੰਨਾ ਨਹੀਂ ਵੀ ਘੜੀ ਕਿਤੇ ਮਾਂ ਲਾਗੇ ਬਹਿ ਜਾਣਾ, ਮਾਂ ਨਾਲ ਤਾਂ ਕੋਈ ਗੱਲਬਾਤ ਕਰਨੀ ਨਹੀਂ ਨਾ।
ਨਾ ਭਾਬੀ, ਆ ਕੀ ਲੁਕੋਇਆ?
ਉਹ ਕੁਛ ਨਹੀਂ ਲੁਕਾਇਆ ਰਾਜਵਿੰਦਰ, ਬਹਿ ਜਾ ਤੂੰ।
ਨਹੀਂ ਨਹੀਂ ਭਾਬੀ, ਕੁਛ ਤਾਂ ਲੁਕੋਇਆ ਵਾ।
ਨਹੀਂ ਨਹੀਂ, ਉਹ ਕੁਛ ਨਹੀਂ ਲੁਕੋਇਆ, ਤੈਨੂੰ ਓਦਾਂ ਲੱਗਣ ਡਿਆ, ਮੈਂ ਤਾਂ ਸਰਾਣਾ ਸੈੱਟ ਕਰਕੇ ਰੱਖਣ ਡਈ ਸੀ।
ਭਾਬੀ, ਮੈਂ ਤੈਨੂੰ ਵੇਖ ਲਿਆ ਸੀ। ਆਹ ਕਿਤਾਬ?
ਉਹ ਰਾਜਵਿੰਦਰ, ਇੱਥੇ ਪਈ ਸੀ, ਮੈਂ ਤਾਂ ਪੜਨ ਲੱਗ ਪਈ ਬਸ।
ਭਾਬੀ, ਇਹ ਕਿਤਾਬ ਤਾਂ ਮੇਰੀ ਨਹੀਂ ਹੈਗੀ, ਇਹ ਤੇ ਐਮਏ ਦੀ ਕਿਤਾਬ ਆ, ਤੇ ਮੈਂ ਤਾਂ ਹਜੇ ਇਨਵੀਂ ਤੱਕ ਪਹੁੰਚੀ ਵੀ ਨਹੀਂ ਹੈਗੀ।
ਉਹ ਰਾਜਵਿੰਦਰ, ਓਦਾਂ ਲੱਗਣ ਡਿਆ ਵਾ। ਉਹ ਬਾਹਰ ਪਈ ਸੀ ਤੇ ਮੈਂ ਕਿਹਾ ਚੱਲ ਵੇਖਦੀ ਆ ਕਾਹਦੀ ਕਿਤਾਬ ਆ, ਕਰਕੇ ਮੈਂ ਖੋਲਣ ਲੱਗ ਪਈ, ਇੰਨੇ ਨੂੰ ਤੂੰ ਆ ਗਈ।
ਭਾਬੀ, ਇਹ ਸਿਲੇਬਸ ਵੀ ਨਵਾਂ, ਕਿਤਾਬ ਵੀ ਨਵੀਂ ਆ, ਤੇ ਇਹ ਸਾਡੀ ਕਿਤਾਬ ਨਹੀਂ ਹੈਗੀ। ਸੱਚੋ ਸੱਚ ਦੱਸੋ, ਇਹ ਕਿਤਾਬ ਕਿੱਥੋਂ ਆਈ ਆ? ਤੁਸੀਂ ਪੜ੍ਹਨ ਲੱਗ ਪਏ ਆ? ਨਾ ਮੰਮੀ ਮੰਨ ਗਏ ਆ?
ਨਹੀਂ ਰਾਜਵਿੰਦਰ, ਮੰਮੀ ਨਹੀਂ ਮੰਨੇ। ਬਹਿ ਜਾ, ਤੈਨੂੰ ਮੈਂ ਦੱਸਦੀ ਆ, ਪਰ ਤੂੰ ਦੱਸੀ ਨਾ ਕਿਸੇ ਨੂੰ ਚੰਗਾ ਭੈਣ ਬਣ ਕੇ। ਇਹ ਸਿਰਫ ਮੈਨੂੰ ਤੇ ਤੇਰੇ ਵੀਰ ਨੂੰ ਹੀ ਪਤਾ ਵਾ ਕਿ ਮੈਂ ਪੜ੍ਹਾਈ ਸ਼ੁਰੂ ਕੀਤੀ ਆ, ਪਰ ਮਿੰਨਤੀ ਆ ਤੇਰੇ ਅੱਗੇ, ਜੇ ਨਾ ਦੱਸੇਂਗੀ ਮੰਮੀ ਨੂੰ ਤੇ ਮਿਹਰਬਾਨੀ ਆ।
ਭਾਬੀ, ਮੰਨਦੀ ਆ ਤੇਰਾ ਤੇ ਮੇਰਾ ਰਿਸ਼ਤਾ ਭੈਣਾਂ ਵਰਗਾ ਵਾ, ਪਰ ਜੇ ਤੂੰ ਕਵੇਂ ਮੈਂ ਮੰਮੀ ਨੂੰ ਝੂਠ ਬੋਲਾਂ, ਇਹ ਤਾਂ ਹੋ ਨਹੀਂ ਸਕਦਾ। ਮੰਮੀ ਨੂੰ ਨਾ ਮੈਂ ਅੱਜ ਤੱਕ ਝੂਠ ਬੋਲਿਆ ਤੇ ਨਾ ਮੈਂ ਬੋਲਣਾ ਵਾ।
ਚੱਲ ਵੇਖ ਲੈ ਰਾਜਵਿੰਦਰ, ਜੋ ਵੀ ਤੈਨੂੰ ਠੀਕ ਲੱਗਦਾ, ਬਸ ਮੈਂ ਤੇ ਮਿੰਨਤੀ ਕਰ ਸਕਦੀ ਆ, ਜੇ ਨਾ ਦੱਸੇਂਗੀ ਤੇ।
ਕੀ ਗੱਲ ਭਾਬੀ, ਤੁਸੀਂ ਤੇ ਮੂੰਹ ਢਿੱਲਾ ਜਿਹਾ ਕਰਕੇ ਬਹਿ ਗਏ ਆ।
ਰਾਜਵਿੰਦਰ, ਤੂੰ ਤੇ ਮੰਮੀ ਨੂੰ ਦੱਸ ਦੇਣਾ ਵਾ ਤੇ ਮੇਰੀ ਪੜ੍ਹਾਈ ਤੇ ਫੇਰ ਅੱਧ ਚ ਰਹਿ ਜਾਣੀ ਆ। ਆ ਤੇਰੇ ਗਾੜੀ ਜੋੜੇ ਹੱਥ, ਨਾ ਦੱਸੀ ਮੰਮੀ ਨੂੰ।
ਭਾਬੀ, ਹੱਥ ਨਾ ਜੋੜ, ਮੈਂ ਨਾ ਮਜ਼ਾਕ ਕਰਨ ਡਈ ਸੀ। ਮੈਂ ਵੀ ਹੁਣ ਸਮਝ ਤੁਹਾਡੀ ਟੀਮ ਦੇ ਵਿੱਚ ਹੀ ਆ। ਮੈਂ ਮੰਮੀ ਨੂੰ ਕੁਛ ਨਹੀਂ ਦੱਸਦੀ ਤੇ ਤੁਸੀਂ ਚੁੱਪ ਕਰਕੇ ਨਾ ਆਪਣੀ ਪੜ੍ਹਾਈ ਜਾਰੀ ਰੱਖੋ। ਇਹ ਆ, ਪਰ ਚੁਕੰਨੇ ਰਿਹੋ, ਇਹ ਨਾ ਹੋਵੇ ਵੀ ਜਿੱਦਾਂ ਮੈਂ ਕਮਰੇ 'ਚ ਆ ਗਈ ਤੇ ਕਿਤਾਬ ਲੁਕਾਉਣ ਡਏ ਸੀ ਤੇ ਏਦਾਂ ਹੀ ਮੰਮੀ ਆ ਜਾਏ ਤੇ ਮੰਮੀ ਵੇਖ ਲੇ, ਤੇ ਜੇ ਕਿਤੇ ਮੰਮੀ ਨੂੰ ਪਤਾ ਲੱਗ ਗਿਆ ਤੇ ਤੁਹਾਨੂੰ ਪਤਾ ਹੀ ਆ ਮੰਮੀ ਨੇ ਨੇਰੀਆਂ ਲਿਆ ਦੇਣੀਆਂ ਵਾ। ਤੇ ਪੜ੍ਹਨਾ ਹੁੰਦਾ ਨਾ ਅੰਦਰ ਤੇ ਕੁੰਡੀ ਮਾਰ ਕੇ ਪੜ੍ਹ ਲਿਆ ਕਰੋ, ਤੇ ਚਾਹੇ ਰਾਤ ਬਰਾਤੇ ਆਪਣਾ ਪੜ੍ਹਾਈ ਕਰ ਲਈ। ਤੇ ਆਵਾਜ਼ ਦਿੱਤੇ ਉਸੇ ਵੇਲੇ ਆਵਾਜ਼ ਵੀ ਨਹੀਂ ਦੇਣੀ, ਘੜੀ ਰੋਕ ਕੇ ਕਰਨੀ ਆਵਾਜ਼ ਦੇਣੀ ਆ, ਇਹ ਨਹੀਂ ਵੀ ਉਸੇ ਵੇਲੇ ਮੰਮੀ ਨੂੰ ਆਵਾਜ਼ ਦੇ ਦੇਣੀ ਆ।
ਇਹ ਬੇਫਿਕਰ ਰਹੋ, ਮੈਂ ਮੰਮੀ ਨੂੰ ਕੁਛ ਨਹੀਂ ਦੱਸਦੀ।
ਚੱਲ ਠੀਕ ਆ ਰਾਜਵਿੰਦਰ, ਪਰ ਇਹ ਆ ਕਿ ਦਿਨੇ ਨੀ ਨਾ ਮੈਂ ਕੁੰਡੀ ਲਾ ਸਕਦੀ, ਤੈਨੂੰ ਪਤਾ ਕੋਈ ਨਾ ਕੋਈ ਤੁਰਿਆ ਰਹਿੰਦਾ ਵਾ।
ਪਰ ਫਿਰ ਪੜ੍ਹਾਈ ਵੀ ਆਪਣੀ ਧਿਆਨ ਨਾਲ ਕਰਿਆ ਕਰੋ, ਚਾਰ ਚੁਫੇਰੇ ਧਿਆਨ ਰੱਖਿਆ ਕਰੋ, ਇਹ ਨਹੀਂ ਵੀ ਸਾਹਮਣੇ ਹੀ।
ਚਲੋ ਕੋਈ ਨਹੀਂ, ਅੱਗੇ ਤੋਂ ਮੈਂ ਧਿਆਨ ਰੱਖੂੰਗੀ, ਜ਼ਿਆਦਾਤਰ ਮੈਂ ਰਾਤ ਨੂੰ ਪੜ੍ਹ ਲਿਆ ਕਰੂੰਗੀ।
ਜਿਹੜੀ ਤੁਹਾਡੀ ਕਲਾਸ ਲੱਗਣੀ ਉਹ ਤੇ ਲੱਗਣੀ ਲੱਗਣੀ, ਤੇ ਵੀਰ ਦੀ ਵੱਖਰੀ ਤੇ ਮੇਰੀ ਵੱਖਰੀ ਲੱਗਣੀ ਆ। ਤੇ ਬਾਕੀ ਤੁਹਾਨੂੰ ਆਹ ਸਲਾਹ ਕਿਹਨੇ ਦਿੱਤੀ?
ਸਲਾਹ ਤੇਰੇ ਵੀਰ ਨੇ ਦਿੱਤੀ ਸੀ ਮੈਨੂੰ, ਕਿਉਂਕਿ ਮੈਂ ਤੈਨੂੰ ਦੱਸਿਆ ਸੀ ਨਾ ਮੈਨੂੰ ਪੜ੍ਹਾਈ ਕਰਨ ਦਾ ਬੜਾ ਸ਼ੌਂਕ ਆ। ਤੇਰੇ ਵੀਰ ਨੂੰ ਵੀ ਇਹ ਸੀ ਚੱਲ ਤੂੰ ਪੜ੍ਹ ਲਵੇਂ, ਤੇ ਉਹਨਾਂ ਨੇ ਮੇਰੀ ਐਡਮਿਸ਼ਨ ਕਰਵਾਈ ਹੈ।
ਹਾਏ, ਵੀਰ ਕਿੱਡਾ ਚਲਾਕ ਹੀ ਵੇਲਾ, ਮੈਂ ਵੀਰ ਨੂੰ ਭੋਲਾ ਭੋਲਾ ਸਮਝ ਰਹੀ ਨੀ ਆ, ਵੀਰ ਵਿੱਚੋਂ ਵਿੱਚ ਵੇਲਾ ਕਿੰਨੀਆਂ ਚਲਾਕੀਆਂ ਕਰ ਜਾਂਦਾ। ਚੱਲ ਵਧੀਆ, ਓਦਾਂ ਮੇਰਾ ਵੀਰ ਮਾੜਾ ਨਹੀਂ ਹੈਗਾ, ਮੇਰੇ ਵੀਰ ਨੂੰ ਇੱਕ ਦੂਜੇ ਦੀ ਗੱਲ ਉਹ ਸਮਝ ਜਾਂਦਾ ਵਾ। ਹੁਣ ਉਹਨੂੰ ਸੀਗਾ ਵੀ ਤੁਸੀਂ ਪੜ੍ਹਨਾ ਵਾ ਤੇ ਵੇਲੋ ਐਡਮਿਸ਼ਨ ਕਰਾਤੀ ਨਾ।
ਆਹੋ, ਵੀਰ ਤੇਰੇ ਸੱਚੀ ਬੜੇ ਚੰਗੇ ਆ।
ਹੁਣ ਭਾਬੀ ਮਨ ਲਾ ਕੇ ਪੜ੍ਹ ਲਈ ਅੱਛਾ, ਤੇ ਪਾਸ ਹੋ ਕੇ ਵਿਖਾਈ।
ਰਾਜਵਿੰਦਰ, ਇਹ ਤੂੰ ਫਿਕਰ ਛੱਡ ਦੇ, ਮੈਨੂੰ ਜਿੰਨਾ ਪੜ੍ਹਾਈ ਦਾ ਸ਼ੌਂਕ ਵਾ ਨਾ ਓਨਾ ਮੈਨੂੰ ਲੱਗਦਾ ਤੈਨੂੰ ਵੀ ਹੈ ਨਹੀਂ ਆ। ਪੂਰੇ ਨੰਬਰਾਂ ਨਾਲ ਪਾਸ ਹੋਵਾਂਗੀ, ਤਾਂ ਹੀ ਤੇ ਦਿਨੇ ਮਿਹਨਤ ਕਰਨ ਡਈ ਆ, ਪੜ੍ਹਨ ਡਈ ਆ।
ਮੇਰੇ ਸ਼ੌਂਕ ਸ਼ੌਂਕ ਦਾ ਤੁਹਾਨੂੰ ਪਤਾ ਹੈ ਮੈਨੂੰ ਪੜ੍ਹਾਈ ਦਾ ਕਿੰਨਾ ਕੁ ਸ਼ੌਂਕ ਆ, ਮੈਂ ਘੱਟ ਵੱਧ ਹੀ ਪੜ੍ਹਦੀ ਆ, ਮੇਰੇ ਭਾਬੀ ਕੋ ਪੱਲੇ ਹੀ ਨਹੀਂ ਪੈਂਦਾ, ਮੈਂ ਕੀ ਕਰਾਂ।
ਪਰ ਮੈਨੂੰ ਤੇ ਬੜਾ ਸ਼ੌਂਕ ਸੀ, ਮੈਨੂੰ ਇਹ ਸੀ ਕਿ ਮੈਂ ਪੜ੍ਹ ਲਿਖ ਕੇ ਕਿਤੇ ਨੌਕਰੀ ਲੱਗਾ, ਪਰ ਮੇਰਾ ਵਿਆਹ ਹੋ ਗਿਆ।
ਉਹ ਭਾਬੀ ਫਿਕਰ ਨਾ ਕਰ, ਆ ਜਿੱਦਾਂ ਵੀਰ ਨੇ ਤੈਨੂੰ ਪੜ੍ਹਨੇ ਪਾ ਦੇਣਾ, ਏਦਾਂ ਹੀ ਉਹ ਨੌਕਰੀ ਵੀ ਉਹਨੇ ਲੱਭ ਦੇਣੀ ਆ ਤੇ ਨੌਕਰੀ ਦਾ ਵੀ ਤੈਨੂੰ ਲਾ ਹੀ ਦੇਣਾ ਵਾ।
ਚੱਲ ਤੇਰੀ ਜ਼ਬਾਨ ਸੁਲੱਖਣੀ ਹੋਵੇ, ਬਸ ਇਹ ਹੈ ਕਿ ਪੜ੍ਹਾਈ ਹੋ ਜਾਏ ਚੰਗੀ ਤਰ੍ਹਾਂ, ਮੰਮੀ ਨੂੰ ਨਾ ਪਤਾ ਲੱਗੇ।
ਆ ਲਓ ਬੁੱਕ ਆਪਣੀ ਤੇ ਸਾਂਭੋ, ਹੋਰ ਨਾ ਮੰਮੀ ਆ ਜਾਏ ਤੇ ਪੁੱਛੇ ਆਣ ਕੇ।
ਚੱਲ ਹੁਣ ਮੈਂ ਰਾਤ ਨੂੰ ਹੀ ਖੋਲਿਆ ਕਰੂੰਗੀ ਕਿਤਾਬ, ਦਿਨੇ ਫਿਰ ਕੋਈ ਨਾ ਕੋਈ ਆਇਆ ਰਹਿੰਦਾ, ਐਵੇਂ ਖਤਰੇ 'ਚ ਜ਼ਰੂਰ ਪੈਣਾ ਵਾ।
ਪੁੱਤ, ਬਣ ਗਈ ਸਬਜ਼ੀ?
ਹਾਂਜੀ ਮੰਮੀ, ਬਣ ਗਈ ਆ।
ਤੇ ਪੁੱਤ, ਆਹ ਕਿਤਾਬ ਕੀ ਇੱਥੇ ਕਰ ਲਈ ਆ, ਹੈਂ?
ਓਹੋ ਮੰਮੀ, ਆ ਕਿਤਾਬ ਮੇਰੀ ਇੱਥੇ ਪਈ ਆ, ਮੈਂ ਲੱਭ ਲੱਭ ਕਮਰੇ 'ਚ ਥੱਕ ਗਈ ਆ। ਆ ਮੇਰਾ ਵੀ ਕੋਈ ਹਾਲ ਨਹੀਂ, ਜਿੱਥੇ ਕਿਤਾਬ ਫੜੀ ਉੱਥੇ ਰੱਖ ਦਿੱਤੀ। ਐ ਮੈਂ ਪਾਣੀ ਪੀਣਾ ਸੀ ਤੇ ਕਿਤਾਬ ਇੱਥੇ ਪਈ ਰਹਿ ਗਈ।
ਤੇ ਜੇ ਉੱਤੇ ਕਿਤੇ ਸਬਜ਼ੀ ਸੁਬਜ਼ੀ ਲੱਗ ਜਾਂਦੀ ਨਾ, ਤੇ ਫਿਰ ਤੂੰ ਸਿਆਪਾ ਪਾ ਦੇਣਾ ਕਿ ਮੈਨੂੰ ਨਵੀਂ ਲਿਆ ਕੇ ਦਿਓ।
ਉਹ ਮੰਮੀ, ਸਬਜ਼ੀ ਕਿੱਦਾਂ ਪੈ ਜਾਣੀ?
ਲੈ।
ਜਾਣ ਕੇ ਡੋਲਦੇ ਤੇ ਡੋਲਦੇ, ਏਦਾਂ ਆਪਣੇ ਆਪ ਥੋੜੀ ਡੋਲੀ ਜਾਣੀ ਸਬਜ਼ੀ ਉੱਤੇ।
ਇਹੋ ਜਿਹੀ ਚੀਜ਼ ਜਿਹੜੀ ਆ ਨਾ ਸੰਭਾਲ ਕੇ ਰੱਖੀ ਦੀ ਆ, ਰਸੋਈਆਂ 'ਚ ਨਹੀਂ ਰੱਖੀ ਦੀਆਂ ਕਿਤਾਬਾਂ।
ਉਹ ਮੰਮੀ ਕੋਈ ਨਹੀਂ, ਘਰ 'ਚ ਚੇਤਾ ਚੁੱਤਾ ਭੁੱਲ ਹੀ ਜਾਂਦਾ, ਇੱਥੇ ਉੱਥੇ ਚੀਜ਼ ਪਈ ਰਹਿ ਜਾਂਦੀ ਆ।
ਐਡਾ ਵੀ ਚੇਤਾ ਕੀ ਹੋਇਆ ਵੀ ਜਿਹੜੀ ਕਿਤਾਬ ਹੀ ਤੂੰ ਲਿਆ ਕੇ ਤੂੰ ਰਸੋਈ 'ਚ ਰੱਖ ਦੇਣੀ ਆ।
ਉਹ ਮੰਮੀ ਜੀ, ਕੋਈ ਗੱਲ ਨਹੀਂ, ਮੈਂ ਵੀ ਧਿਆਨ ਨਾਲ ਕੰਮ ਕਰਨ ਡਈ ਸੀ, ਐਡੀ ਛੇਤੀ ਸਬਜ਼ੀ ਨਹੀਂ ਡੋਲਦੀ।
ਨਹੀਂ ਚੰਗਾ, ਤੁਸੀਂ ਨਹੀਂ ਵਾਰੇ ਆਉਣ ਦਿੰਦੀਆਂ ਦੋਵੇਂ ਜਾਣੀਆਂ, ਠੀਕ ਆ?
ਠੀਕ ਆ ਮੰਮੀ, ਸਬਜ਼ੀ ਬਣ ਗਈ ਆ, ਤੁਸੀਂ ਜਾਓ ਬਹੋ, ਮੈਂ ਰੋਟੀ ਲੈ ਕੇ ਆਉਂਦੀ ਆ।
ਚੰਗਾ।
ਬਸ 10 ਕੁ ਮਿੰਟ ਲੱਗਣਗੇ ਹੋਰ। ਸ਼ੁਕਰ ਆ, ਬਚ ਗਈ, ਨਹੀਂ ਤੇ ਮੰਮੀ ਨੇ ਅੱਜ ਫੜ ਹੀ ਲੈਣਾ ਸੀਗਾ। ਕਿਤਾਬ ਤੇ ਮੇਰੀ ਸੀ, ਪਰ ਰਾਜਵਿੰਦਰ ਨੇ ਬਚਾ ਲਿਆ ਪੂਰੇ ਮੌਕੇ ਤੇ ਆਣ ਕੇ। ਮੈਂ ਤੇ ਸਗੋਂ ਕਹਿਣ ਡਈ ਸੀ ਕਿ ਵੀ ਨਹੀਂ, ਮੈਂ ਰਾਤ ਨੂੰ ਪੜ੍ਹਾਈ ਕਰੂੰਗੀ, ਪਰ ਮੇਰਾ ਦਿਮਾਗ ਫੇਰ ਪੜ੍ਹਾਈ ਵੱਲ ਹੀ ਚੱਲ ਜਾਂਦਾ ਵਾ। ਹੁਣ ਮੈਂ ਕਮਰੇ 'ਚ ਬਹਿ ਕੇ ਪੜ੍ਹਨਾ, ਬਾਹਰ ਨਹੀਂ ਕਿਤਾਬ ਕੱਢਣੀ, ਮੰਮੀ ਦਾ ਪਤਾ ਨਹੀਂ ਕਿਹੜੇ ਵੇਲੇ ਆ ਜਾਣ।
ਵੀਰ, ਤੂੰ ਬੜੀਆਂ ਚਲਾਕੀਆਂ ਕਰਨ ਡਿਆ ਵਾ। ਮੈਨੂੰ ਆਹ ਆਸ ਨਹੀਂ ਸੀ ਤੇਰੇ ਤੱਕ ਕਿ ਤੂੰ ਮੰਮੀ ਨੂੰ ਝੂਠ ਬੋਲੂਗਾ।
ਕਿਉਂ, ਕੀ ਹੋਇਆ ਵਾ?
ਕੀ ਹੋਇਆ ਵਾ? ਬੜੇ ਭੋਲੇ ਜਿਹੇ ਮੂੰਹ ਨਾਲ ਪੁੱਛਦਾ ਵਾ। ਪਤਾ ਮੈਨੂੰ ਸਾਰਾ ਕੁਝ ਲੱਗ ਗਿਆ ਵਾ ਵੀ ਤੂੰ ਕੀ ਕਰਨ ਡਿਆ ਵਾ, ਕੀ ਕਰਦਾ ਫਿਰਦਾ ਵਾ।
ਮੈਂ ਕੀ ਕੀ ਕੀਤਾ ਵਾ?
ਵੀਰ, ਐਡਾ ਭੋਲਾ ਜਿਹਾ ਮੂੰਹ ਨਾ ਬਣਾ। ਸਾਰਾ ਪਤਾ ਤੈਨੂੰ ਤੂੰ ਕੀ ਕੀਤਾ ਤੇ ਕੀ ਨਹੀਂ ਕੀਤਾ।
ਹਾਏ, ਮੈਂ ਕੀ ਕੀਤਾ? ਮੈਂ ਤਾਂ ਕੁਝ ਵੀ ਨਹੀਂ ਕੀਤਾ।
ਵੀਰ, ਤੂੰ ਤਾਂ ਡਰ ਹੀ ਐਡੀ ਛੇਤੀ ਗਿਆ ਵਾ। ਮੈਂ ਵੇਖਦੀ ਆ, ਮੈਂ ਤੇ ਇਹ ਹਿਸਾਬ ਨਾਲ ਕਿਹਾ ਸੀ ਕਿ ਮੈਂ ਵੇਖਦੀ ਕਿ ਮੇਰਾ ਵੀਰ ਕਿੱਡਾ ਕੁ ਦਲੇਰ ਵਾ, ਹੈ ਤੇਰੀ ਤੇ ਉਹਦੇ ਫੂਕ ਨਿਕਲ ਗਈ।
ਉਹ ਡਰੋ ਨਾ, ਆ ਤਾਂ ਤੁਹਾਨੂੰ ਵੈਸੇ ਡਈ ਆ ਸਤਾਉਣ, ਇਹਨੂੰ ਸਾਰਾ ਕੁਝ ਪਤਾ ਲੱਗ ਗਿਆ ਵਾ। ਹੁਣ ਇਹ ਵੀ ਸਾਡੀ ਟੀਮ 'ਚ ਸ਼ਾਮਲ ਹੋ ਗਈ ਆ।
ਡਰਾਉਣ ਡਈ? ਇਹਨੇ ਤੇ ਮੇਰੀ ਜਾਨ ਕੱਢਤੀ।
ਵੀਰ, ਮੈਂ ਤੇ ਵੇਖਣ ਡਈ ਸੀ ਕਿ ਮੇਰਾ ਵੀਰ ਕਿੱਡਾ ਕੁ ਦਲੇਰ ਆ, ਪਰ ਤੇਰਾ ਅੱਜ ਪਤਾ ਲੱਗ ਗਿਆ, ਦਲੇਰੀ ਦਲੂਰੀ ਤੇਰੇ ਚ ਕੁੱਖ ਨਹੀਂ ਹੈਗੀ। ਕੰਮ ਤਾਂ ਤੂੰ ਕਰ ਲੈਣਾ, ਬਾਅਦ ਚ ਤੇ ਤੇਰੀ ਬਾਸੀ ਹੋ ਜਾਂਦੀ ਆ।
ਏਦਾਂ ਦੇ ਮਜ਼ਾਕ ਨਾ ਕਰਿਆ ਕਰ ਮੇਰੇ ਨਾਲ, ਤੈਨੂੰ ਪਤਾ ਮੇਰਾ ਦਿਲ ਹੌਲਾ ਵਾ।
ਮੰਨ ਲਓ ਹਜੇ ਤੇ ਮੈਂ ਤੁਹਾਨੂੰ ਡਰਾਇਆ ਹੀ ਆ, ਤੇ ਬਾਈ ਚਾਂਸ ਮੰਮੀ ਨੂੰ ਸੱਚੀ ਪਤਾ ਲੱਗ ਜਾਂਦਾ ਤੇ ਫਿਰ?
ਮੰਮੀ ਨੂੰ ਨਹੀਂ ਪਤਾ ਲੱਗਣਾ, ਤੇ ਦੱਸ ਨਾ ਦੇਈਂ ਕਿਤੇ ਤੂੰ।
ਉਹ ਮੈਂ ਨਹੀਂ ਦੱਸਦੀ, ਆਪਣੀ ਵਹੁਟੀ ਨੂੰ ਸਮਝਾਓ। ਆ ਹੁਣੇ ਮੈਂ ਬਚਾਈ ਆ, ਰਸੋਈ 'ਚ ਕਿਤਾਬ ਖੋਲ ਕੇ ਤੇ ਪੜਨ ਡਈ ਸੀ। ਉਧਰੋਂ ਆ ਗਈ ਮੰਮੀ, ਉਹ ਤੇ ਮੈਂ ਬਹਾਨਾ ਬੂਨਾ ਮਾਰ ਕੇ ਕਿਤਾਬ ਲੈ ਗਈ ਕਿ ਮੇਰੀ ਆ। ਇਹਨੂੰ ਥੋੜਾ ਜਿਹਾ ਚੁਕੰਨੇ ਕਰੋ।
ਤੈਨੂੰ ਸਮਝ ਨਹੀਂ ਲੱਗਦੀ? ਰਸੋਈ 'ਚ ਕੱਲ ਹੀ ਕਿਤਾਬ ਲੈ ਕੇ ਗਈ? ਰੂਮ ਦੇ ਵਿੱਚ ਕਿਤਾਬ ਲੈ ਕੇ ਤੇ ਉੱਥੇ ਪੜਿਆ ਕਰ।
ਮੰਮੀ ਤਾਂ ਹੈ ਨਹੀਂ ਘਰ ਜਦੋਂ ਮੈਂ ਰਸੋਈ 'ਚ ਰੋਟੀ ਪਾਣੀ ਕਰਨ ਡਈ ਸੀ। ਮੈਨੂੰ ਕੀ ਪਤਾ ਸੀ ਮੰਮੀ ਨੇ ਉੱਤੇ ਹੀ ਆ ਜਾਣਾ ਵਾ।
ਤੈਨੂੰ ਪਤਾ ਤਾਂ ਹੈਗਾ ਵਾ ਮੰਮੀ ਦਾ ਸੁਭਾਅ ਕਿਦਾਂ ਦਾ ਵਾ। ਉਹਨੂੰ ਪਤਾ ਲੱਗ ਗਿਆ ਨਾ, ਉਹਨੇ ਤੇਰੀ ਰੇਲ ਬਣਾ ਦੇਣੀ ਆ ਤੇ ਨਾਲ ਮੇਰੀ ਵੀ।
ਨਾਲ ਮੇਰੀ ਵੀ।
ਚਲੋ ਕੋਈ ਨਹੀਂ, ਹੁਣ ਮੈਂ ਗਾਂਹ ਤੋਂ ਧਿਆਨ ਰੱਖੂੰਗੀ। ਚਲੋ ਆ ਜਾਓ ਫਿਰ, ਛੱਡੋ ਕੰਮ ਕਾਰ, ਰੋਟੀ ਬਣਾ ਲਈ ਆ ਮੈਂ ਤੇ ਖਾ ਲਓ ਆ ਕੇ।
ਚੱਲ ਪਾ ਰੋਟੀ ਤੇ ਮੈਂ ਆ ਗਿਆ, ਥੋੜਾ ਜਿਹਾ ਕੰਮ ਰਹਿ ਗਿਆ ਵਾ।
ਹਾਏ ਰਾਜਵਿੰਦਰ, ਅੱਜ ਤੇ ਮੈਂ ਲੇਟ ਹੋ ਗਈ, ਹਨੇਰੇ ਤੱਕ ਪੜ੍ਹਦੀ ਰਹੀ, ਲੇਟ ਸੁੱਤੀ ਤੇ ਲੇਟ ਹੀ ਉੱਠਿਆ ਗਿਆ ਅੱਜ ਮੇਰੇ ਕੋਲ।
ਭਾਬੀ, ਮੈਂ ਉੱਠੀ ਸੀ ਰਾਤੀ ਤੇ ਮੈਂ ਤੁਹਾਡੇ ਕਮਰੇ ਦਾ ਬਲਬ ਜਗਦਾ ਵੇਖਿਆ ਸੀ ਤੇ ਮੈਂ ਹਿਸਾਬ ਲਾਇਆ ਕਿ ਭਾਬੀ ਪੜ੍ਹਦੀ ਹੋਣੀ ਆ।
ਆਹੋ ਰਾਜਵਿੰਦਰ, ਤਾਂ ਹੀ ਤੇ ਮੇਰੀ ਅੱਖ ਨਹੀਂ ਖੁੱਲੀ। ਚੱਲ ਏਦਾਂ ਕਰ, ਤੂੰ ਜਾ ਕੇ ਨਾ ਮੰਮੀ ਲਾਗੇ ਬਹਿ, ਜੇ ਤਿਆਰ ਹੋ ਗਈ ਆ ਤੇ ਮੈਂ ਮੂੰਹ ਹੱਥ ਧੋ ਕੇ ਤੇਰੇ ਲਈ ਟਿਫਨ ਤਿਆਰ ਕਰ ਦਿੰਨੀ ਆ।
ਉਹ ਭਾਬੀ, ਮੈਂ ਰੋਟੀ ਨਹੀਂ ਖਾਣੀ, ਮੈਂ ਚਾਹ ਦੇ ਨਾਲ ਨਾ ਬ੍ਰੈਡ ਖਾ ਲਏ ਸੀਗੇ ਤੇ ਹੁਣ ਮੈਨੂੰ ਭੁੱਖ ਨਹੀਂ ਹੈਗੀ। ਮੈਂ ਅੱਗੇ ਬੜੀ ਲੇਟ ਹੋਣ ਡਈ ਆ ਤੇ ਮੈਂ ਹੁਣ ਚੱਲੀ ਆ।
ਉਹ ਬ੍ਰੈਡਾਂ ਨਾਲ ਸਾਰਾ ਦਿਨ ਥੋੜੀ ਨਿਕਲਣਾ ਵਾ, ਦੋ ਫੁਲਕੇ ਲਾਹ ਦਿੰਨੀ ਆ, ਕਾਲਜ ਜਾ ਕੇ ਖਾ ਲਈਂ।
ਉਹ ਭਾਬੀ, ਕੁਛ ਨਹੀਂ ਹੁੰਦਾ, ਕਿਤੇ ਕਈ ਵੇਲੇ ਪੂਰੇ ਲੈਕਚਰ ਲੱਗਦੇ ਆ, ਕਈ ਵੇਲੇ ਦੋ ਚਾਰ ਲੈਕਚਰ ਲੱਗ ਜਾਂਦੇ ਆ, ਹਾਫ ਡੇ ਚ ਘਰ ਨੂੰ ਆ ਜਾਣਾ ਹੁੰਦਾ ਵਾ।
ਚੱਲ ਠੀਕ ਆ ਫਿਰ, ਤੂੰ ਬਹਿ ਮੰਮੀ ਲਾਗੇ, ਮੈਂ ਆ ਗਈ।
ਚੱਲੀ ਆ ਕਾਲਜ?
ਹਾਂ ਮੰਮੀ, ਚੱਲੀ ਆ ਹੁਣ ਤੇ ਮੈਂ।
ਤੇ ਭਾਬੀ ਤੇ ਨਹੀਂ ਉੱਠੀ?
ਨਾ, ਭਾਬੀ ਉੱਠੀ ਕੇ ਡਈ ਮੂੰਹ ਮਾਂਹ ਧੋਣ।
ਤੇ ਕਿਰਾਇਆ ਭਾੜਾ ਹੈਗਾ ਈ ਕੋਲ?
ਆਹੋ, ਹੈਗਾ ਵਾ।
ਆਹੋ, ਉਦੋਂ ਫੀਸ ਉਤਾਰੀ, ਉਹ ਚ ਪੈਸੇ ਬਚੇ ਹੋਣੇ ਆ ਨਾ।
ਹਾਂ, ਇਹਨਾਂ ਦਾ ਮੰਮੀ ਬੜਾ ਧਿਆਨ ਰਹਿੰਦਾ ਵਾ ਵੀ ਵਧੇ ਪੈਸਿਆਂ ਦਾ ਝੱਟ ਪੁੱਛ ਲੈਣਾ ਦਾ। ਕਦੀ ਇਹ ਨਹੀਂ ਪੁੱਛਿਆ ਵੀ ਰਾਜਿੰਦਰ ਘੱਟ ਗਏ ਪੈਸੇ ਆ ਤੇ ਲੈ ਜਾ ਮੇਰੇ ਕੋਲੋਂ। ਉਦਣ ਫੀਸ ਮੰਗੀ ਤੇ ਕਿੰਨੀਆਂ ਕਿੰਨੀਆਂ ਗੱਲਾਂ ਸੁਣਾਈਆਂ ਸੀ। ਇਹ ਪਤਾ ਲੱਗ ਗਿਆ ਵੀ ਫੀਸ ਤੋਂ 100 ਰੁਪਇਆ ਵੱਧ ਗਿਆ ਵਾ ਤੇ ਉਹ ਧਿਆਨ ਰੱਖ ਲਿਆ ਵਾ।
ਤੇ ਧਿਆਨ ਫਿਰ ਰੱਖਣਾ ਹੀ ਪੈਂਦਾ ਵਾ ਨਾ, ਪੈਸੇ ਕਿਹੜੇ ਇੱਥੇ ਵੀ ਕਿਤੇ ਰੁੜਦੇ ਆਉਣ ਡਏ ਆ।
ਕਿਤੇ ਲੋਕਾਂ ਦੀਆਂ ਕੁੜੀਆਂ ਇੱਥੇ ਵੰਨ ਸਵੰਨਾ ਉੱਥੇ ਖਾਂਦੀਆਂ ਪੀਂਦੀਆਂ ਵਾ, ਕਿਤੇ ਇਹ ਨਹੀਂ ਕਹਿਣਾ ਵੀ 2-400 ਰੁਪਇਆ ਰਾਜਿੰਦਰ ਵੱਧ ਲੈ ਜਾ ਕਰ, ਕਿਤੇ ਤੂੰ ਵੀ ਕੰਟੀਨ 'ਚ ਬਹਿ ਕੇ ਸਮੋਸੇ ਖਾ ਲਿਆ ਕਰ।
ਤੂੰ ਕੁੜੀਆਂ ਦੀ ਰੀਸ ਨਾ ਕਰਿਆ ਕਰ, ਕੁੜੀਆਂ ਜੋ ਖਾਂਦੀਆਂ ਉਹਨਾਂ ਨੂੰ ਖਾਣ ਦੇਈਦਾ ਵਾ, ਵੇਖੀਦਾ ਨਹੀਂ ਹੁੰਦਾ ਜਿਹੜੀਆਂ ਕੁੜੀਆਂ ਕੰਟੀਨਾਂ 'ਚ ਬਹਿੰਦੀਆਂ, ਠੀਕ ਆ ਨਾ?
ਤੇ ਵੇਖ ਕੇ ਤੇ ਮੰਮੀ ਜੀ ਕਰਦਾ ਹੀ ਆ ਨਾ ਖਾਣ ਨੂੰ।
ਉਹ ਨਹੀਂ, ਘਰ ਦੀ ਰੋਟੀ ਚੰਗੀ ਹੁੰਦੀ ਆ, ਐਵੇਂ ਨਾ ਘੜੀ ਘੜੀ।
ਜਦੋਂ ਉੱਥੇ ਟਿਫਨ 'ਚ ਪਾ ਕੇ ਰੋਟੀ ਲੈ ਕੇ ਜਾਈਏ ਨਾ, ਕੁੜੀਆਂ ਪਤਾ ਤੇ ਕਿੰਨੀਆਂ ਟੀਚਰਾਂ ਕਰਦੀਆਂ ਵੀ ਆ ਪਹਿਲੀ ਦੂਜੀ ਕਲਾਸ 'ਚ ਪੜ੍ਹਦੇ ਆ ਜਿਹੜਾ ਟਿਫਨ 'ਚ ਰੋਟੀ ਪਾ ਕੇ ਲਿਆਉਂਦੇ ਆ।
ਤਾਂ ਕਰਕੇ ਰਾਜਵਿੰਦਰ ਟਿਫਨ ਨਹੀਂ ਲਿਆ।
ਉਹ ਰਹਿਣ ਦੇ ਤੂੰ ਕੁੜੀਆਂ ਨੂੰ।
ਆ
ਅਸੀਂ ਆਪਣਾ ਰਿਵਾਜ ਵੇਖਣਾ ਸੀ, ਕੁੜੀਆਂ ਵੱਲ ਨੀ ਗਾ ਵੇਖਣਾ। ਕੁੜੀਆਂ ਬਥੇਰਾ ਕੁਛ ਕਰਦੀਆਂ ਵਾ।
ਮੰਮੀ, ਪਰ ਜਿੱਦਾਂ ਦੇ ਥਾਂ ਪੜ੍ਹਨ ਜਾਈਏ ਨਾ, ਥੋੜਾ ਬਹੁਤਾ ਉਦਾਂ ਦਾ ਵੀ ਸਿਸਟਮ ਰੱਖਣਾ ਪੈਂਦਾ ਵਾ।
ਉਹ ਸਿਸਟਮ ਹੀ ਆ, ਪੜ੍ਹ ਲਿਖ ਲੈ, ਕੱਲ ਨੂੰ ਕਿ ਚੰਗੇ ਕਾਰੋਬਾਰ ਤੇ ਲੱਗ ਜਾਏਂਗੀ, ਸਾਰਾ ਕੁਝ ਵਿੱਚ ਹੀ ਆ ਜਾਣਾ ਵਾ।
ਪਰ ਮੰਮੀ, ਰਾਜਵਿੰਦਰ ਵੀ ਸਹੀ ਕਹਿਣ ਡਈ ਆ। ਜਦੋਂ ਮੈਂ ਪੜ੍ਹਦੀ ਹੁੰਦੀ ਨਾ, ਮੈਂ ਵੀ ਟਿਫਨ ਲੈ ਕੇ ਜਾਂਦੀ ਹੁੰਦੀ ਸੀ, ਮੇਰੀਆਂ ਸਹੇਲੀਆਂ ਮਜ਼ਾਕ ਉਡਾਉਂਦੀਆਂ ਹੁੰਦੀਆਂ ਸੀ।
ਚੱਲ ਕੋਈ ਨੀ, ਮਜ਼ਾਕ ਡਾਉਂਦੀਆਂ ਸੀ ਤੇ ਤੂੰ ਪੜ੍ਹ ਲਿਖ ਲਿਆ ਵਾ ਨਾ।
ਭਾਬੀ, ਇਹਨਾਂ ਗੱਲਾਂ ਦਾ ਤਾਂ ਇਹਨਾਂ ਨੂੰ ਨਹੀਂ ਨਾ ਪਤਾ। ਘਰੇ ਬਹਿ ਕੇ ਮੰਮੀ ਨੂੰ ਜੋ ਮਰਜ਼ੀ ਕਹਿ ਦੇਣ, ਇਹਨਾਂ ਨੇ ਕਹਿਣਾ ਸਾਡੇ ਹਿਸਾਬ ਨਾਲ ਹੀ ਚੱਲੋ, ਪਰ ਬਾਹਰ ਦਾ ਹਿਸਾਬ ਕਿਤਾਬ ਨਹੀਂ ਨਾ ਇਹਨਾਂ ਨੂੰ ਪਤਾ ਹੈਗਾ।
ਮੰਮੀ ਜੀ, ਜ਼ਮਾਨਾ ਬਦਲ ਗਿਆ ਵਾ, ਜ਼ਮਾਨੇ ਦੇ ਨਾਲ ਨਾਲ ਚੱਲਣਾ ਚਾਹੀਦਾ ਵਾ।
ਅਸੀਂ ਉਹੀ ਹਿਸਾਬ ਨਾਲ ਵਰਤਣਾ ਜਿਹੜਾ ਸਾਡਾ ਹਿਸਾਬ ਹੈਗਾ ਈ, ਠੀਕ ਵਾ ਨਾ?
ਚੱਲ ਜਾ ਰਾਜਵਿੰਦਰ, ਤੇਰੀ ਬੱਸ ਨਾ ਲੰਘ ਜੇ।
ਹਾਂ ਜਾਵਾਂ, ਮੰਮੀ ਨੇ ਤੇ ਐਵੇਂ ਹੁਣੇ ਮਿਹੜੇ ਚ ਭਿੜੀ ਜਾਣੇ ਮੇਰੇ ਨਾਲ, ਰੁਪਈਏ 50 ਦਿੰਦੀ ਚੀਕਣ ਲੱਗ ਜਾਂਦੀ ਆ।
ਉਹ ਜਾ ਜਾ ਟਾਈਮ ਦੇ ਨਾਲ, ਐਵੇਂ ਹੀ ਲੜੀ ਜਾਂਦੀ ਮੇਰੇ ਨਾਲ।
ਚਲੋ ਮੰਮੀ, ਕੋਈ ਗੱਲ ਨਹੀਂ, ਛੱਡੋ। ਅੱਜ ਤੇ ਮੈਂ ਕੋ ਉੱਠਿਆ ਹੀ ਨਹੀਂ ਗਿਆ, ਲੇਟ ਬੜਾ ਹੋ ਗਈ ਮੈਂ।
ਚੱਲ ਪੁੱਤ ਕੋਈ ਨਹੀਂ, ਲੇਟ ਹੋ ਗਈਆਂ ਤੇ ਅੱਗੇ ਰੋਜ਼ ਟਾਈਮ ਨਾਲ ਹੀ ਉੱਠਦੀ ਆ, ਫਿਰ ਕੀ ਹੋ ਗਿਆ?
ਆਹ
ਪੁੱਤ, ਮੈਂ ਇੱਕ ਗੱਲ ਕਰਨੀ ਆ ਤੇਰੇ ਨਾਲ।
ਹਾਂਜੀ, ਦੱਸੋ ਮੰਮੀ, ਕਿਹੜੀ ਗੱਲ ਕਰਨੀ ਹੈ?
ਗੱਲ ਮੈਂ ਇਹੋ ਕਰਨੀ ਸੀ ਕਿ ਕਿੰਨੀ ਹਨੇਰੇ ਤੱਕ ਤੁਹਾਡੇ ਅੰਦਰ ਦਾ ਨਾ ਬਲਬ ਜਗਦਾ ਰਹਿੰਦਾ ਵਾ, ਤੇ ਪੁੱਤ ਉਹਨੂੰ ਟਾਈਮ ਨਾਲ ਬੰਦ ਕਰ ਦਿਆ ਕਰ, ਪਤਾ ਬਿੱਲ ਕਿੰਨਾ ਆਉਂਦਾ ਵਾ?
ਮੰਮੀ, ਟਾਈਮ ਨਾਲ ਹੀ ਬੰਦ ਕਰ ਦਿੰਨੇ ਆ, ਰਾਤੀ ਥੋੜਾ ਹਨੇਰੇ ਤੱਕ ਜਾਗਦਾ ਰਿਹਾ। ਚਲੋ ਕੋਈ ਨਹੀਂ, ਗਾਂਹ ਤੋਂ ਧਿਆਨ ਰੱਖੂੰਗੀ ਮੈਂ।
ਤਾਂ ਹੀ ਫਿਰ ਤੈਨੂੰ ਸਵੇਰੇ ਜਾਗ ਨਹੀਂ ਨਾ ਆਉਂਦੀ, ਫਿਰ ਤੂੰ ਹਨੇਰੇ ਤੱਕ ਜਾਗਦੀ ਰਹਿੰਦੀ ਆ।
ਇੰਨੀ ਔਖੀ ਹੋ ਕੇ ਪੜ੍ਹਨ ਡਈ ਆ, ਬਸ ਕਰ ਹੁਣ, ਕਿੰਨਾ ਹਨੇਰਾ ਹੋ ਗਿਆ ਵਾ।
ਪੜ੍ਹਾਈ ਤੇ ਕਰਨੀ ਆ ਨਾ ਕਿਸੇ ਨਾ ਕਿਸੇ ਤਰੀਕੇ ਨਾਲ, ਨਾਲੇ ਮੈਨੂੰ ਆਦਤ ਆ ਟਾਰਚ ਜਗਾ ਕੇ ਪੜ੍ਹਨ ਦੀ। ਕੋਈ ਗੱਲ ਨਹੀਂ, ਤੁਸੀਂ ਸੌਂ ਜਾਓ ਪਰ ਇਹਨੂੰ ਪਾਸਾ ਵੱਟ ਕੇ।
ਕੋਈ ਨਹੀਂ, ਮੈਂ ਵੀ ਸੌਂ ਜਾਂਦਾ ਵਾ ਤੇ ਤੂੰ ਕੋਈ ਨਹੀਂ ਬੱਸ ਕਰ ਹੁਣ। ਮੰਮੀ ਨੂੰ ਮੈਂ ਕਹਿ ਦੂੰਗਾ ਜਾਂ ਫਿਰ ਬਲਬ ਜਗਾ ਲਾ।
ਨਹੀਂ ਨਹੀਂ, ਮੰਮੀ ਤੇ ਸਵੇਰੇ ਵੀ ਮੈਨੂੰ ਕਹਿਣ ਡੇ ਸੀਗੇ, ਤੁਹਾਡਾ ਹਨੇਰੇ ਤੱਕ ਬਲਬ ਜਗਦਾ ਰਹਿੰਦਾ ਵਾ, ਮੈਂ ਤਾਂ ਕਰਕੇ ਨਹੀਂ ਜਗਾਇਆ। ਰਹਿਣ ਦੋ, ਕੋਈ ਨਹੀਂ, ਮੈਂ ਪੜ੍ਹ ਲੈਂਦੀ ਆ। ਜੇ ਤੁਹਾਡੀ ਅੱਖਾਂ 'ਚ ਲਾਈਟ ਪੈਣ ਡਈ ਆ ਤੇ ਤੁਸੀਂ ਮੂੰਹ ਤੇ ਕੰਬਲ ਲੈ ਕੇ ਸੌਂ ਜਾਓ ਜਾਂ ਪਰੇ ਨੂੰ ਪਾਸਾ ਵੱਟ ਲਓ।
ਨਹੀਂ ਨਹੀਂ, ਲਾਈਟ ਨਹੀਂ ਮੇਰੇ ਪੈਣ ਦੀ ਅੱਖਾਂ ਤੇ। ਜਿੱਦਾਂ ਤੂੰ ਡਈ ਆ ਪੜ੍ਹਨ ਤਾਂ ਅੱਖਾਂ ਤੇ ਜ਼ੋਰ ਬੜਾ ਪੈਣਾ ਤੇ ਤੇਰੀ ਨਿਗਾਹ ਘਟ ਜਾਣੀ ਅੱਖਾਂ ਦੀ।
ਹੁਣ ਕੀ ਕਰਾਂ ਫਿਰ, ਪੜ੍ਹਾਈ ਤੇ ਕਰਨੀ ਆ ਨਾ ਕਿਸੇ ਨਾ ਕਿਸੇ ਤਰੀਕੇ ਨਾਲ। ਕੋਈ ਨਹੀਂ।
ਤੂੰ ਬਲਬ ਜਗਾ ਲਾ, ਮੈਂ ਮੰਮੀ ਨੂੰ ਕਹਿ ਦੂੰਗਾ ਕਿਤੇ ਨਹੀਂ ਬੇਲਾ ਚੱਲਾ।
ਉਹ ਮੈਨੂੰ ਆਦਤ ਆ, ਮੈਂ ਤੁਹਾਨੂੰ ਕਹਿਣ ਤੇ ਡਈ ਆ, ਮੈਂ ਆਪਣੇ ਪਿੰਡ ਵੀ ਏਦਾਂ ਹੀ ਪੜ੍ਹਦੀ ਰਹੀ ਆ।
ਭਾਬੀ, ਜਾਗਦੇ ਆ?
ਆਹੋ ਰਾਜਵਿੰਦਰ, ਆ ਜਾ ਅੰਦਰ।
ਭਾਬੀ, ਆ ਫੋਨ ਦੀ ਲਾਈਟ ਜਗਾ ਕੇ ਪੜਨ ਡਈ ਆ, ਬਲਬ ਬੁਲਬ ਜਗਾ ਲਓ ਹਾਂ, ਕਿੱਦਾਂ ਨੇਰ ਕੁੱਪ ਕੀਤਾ ਵਾ।
ਨਹੀਂ ਰਾਜਵਿੰਦਰ, ਉਹ ਮੰਮੀ ਸਵੇਰੇ ਕਹਿਣ ਡੇ ਸੀ ਨਾ ਕਿ ਬਿੱਲ ਆ ਜਾਣਾ ਵਾ ਤੇ ਨਾਲੇ ਹਨੇਰੇ ਤੱਕ ਤੁਹਾਡਾ ਬਲਬ ਜਗਦਾ ਵਾ, ਮੈਂ ਅੱਜ ਟਾਈਮ ਨਾਲ ਹੀ ਬੰਦ ਕਰਤਾ ਵਾ।
ਤੇ ਫਿਰ ਆ ਫੋਨ ਦੀ ਲਾਈਟ ਜਗਾ ਕੇ ਕਿੰਨਾ ਕੁ ਚਿਰ ਪੜਨਾ ਵਾ?
ਮੈਨੂੰ ਆਦਤ ਹੈ ਰਾਜਵਿੰਦਰ, ਮੈਂ ਆਪਣੇ ਪਿੰਡ ਵੀ ਇਦਾਂ ਹੀ ਪੜ੍ਹਾਈ ਕੀਤੀ ਸਾਰੀ ਕੰਪਲੀਟ ਆਪਣੀ।
ਚੱਲ ਭਾਬੀ ਖੜ ਫਿਰ ਇੱਕ ਮਿੰਟ, ਮੈਂ ਆਉਣੀ ਆ।
ਉਹ ਕਿੱਥੇ ਚੱਲਨੀ ਆ? ਬਹਿ, ਜਿਹੜੇ ਕੰਮ ਆਈ ਉਹ ਤੇ ਦੱਸ।
ਪੂਨਮ, ਤੈਨੂੰ ਮੈਂ ਵੇਲਾ ਕਹਿਣ ਹੀ ਡਿਆ ਹੈਗਾ, ਬਲਬ ਜਗਾ ਕੇ ਪੜ੍ਹ ਲਾ। ਹੁਣ ਰਾਜਵਿੰਦਰ ਆਈ ਆ, ਬਾਹਰ ਨੂੰ ਗਈ ਆ, ਪਤਾ ਨਹੀਂ ਹੁਣ ਕੀ ਕਰਨ ਗਈ ਆ। ਮੰਮੀ ਨੂੰ ਨਾ ਕਿਤੇ ਪਤਾ ਲੱਗ ਜੇ ਫੇਰ।
ਉਹ ਨਹੀਂ ਨਹੀਂ, ਉਹਨਾਂ ਆਪਣੇ ਕੰਮ ਗਈ ਹੋਣੀ ਆ। ਜੇ ਮੰਮੀ ਨੂੰ ਦੱਸਣਾ ਹੁੰਦਾ ਨਾ, ਉਹਨੇ ਸਵੇਰ ਦਾ ਦੱਸ ਦੇਣਾ ਸੀ ਜਦੋਂ ਉਹਨੂੰ ਪਤਾ ਲੱਗਾ ਹੈਗਾ।
ਨਹੀਂ, ਦੱਸਣਾ ਕੀ ਆ ਉਹਨੇ ਮੰਮੀ।
ਭਾਬੀ, ਆ ਫੋਨ ਦੀ ਲਾਈਟ ਬੰਦ ਕਰ ਤੇ ਆ ਫੜ ਮੋਮਬੱਤੀ, ਇੰਨਾ ਪੜਨਾ ਫਿਰ ਵੀ ਸੌਖਾ। ਆ ਫੋਨ ਦੀ ਲਾਈਟ ਤੇ ਕਿੰਨੀ ਤਿੱਖੀ ਵੱਜਦੀ ਅੱਖਾਂ ਦੇ ਵਿੱਚ, ਪਤਾ ਨਹੀਂ ਤੁਸੀਂ ਕਿੱਦਾਂ ਪੜ੍ਹਨ ਡਏ ਆ।
ਰਾਜਵਿੰਦਰ, ਤੂੰ ਮੇਰਾ ਇੰਨਾ ਸੋਚਿਆ।
ਭਾਬੀ, ਕੀ ਸੋਚਣ ਬਹਿ ਗਏ ਆ?
ਕੁਛ ਨਹੀਂ ਰਾਜਵਿੰਦਰ, ਮੈਨੂੰ ਨਾ ਆਪਣੇ ਪੇਕਿਆਂ ਦੀ ਯਾਦ ਆ ਗਈ। ਜਦੋਂ ਮੈਂ ਪੜ੍ਹਦੀ ਹੁੰਦੀ ਸੀ ਨਾ ਆਪਣੇ ਘਰ, ਏਦਾਂ ਮੈਂ ਬਲਬ ਜਗਾ ਕੇ ਬਹਿ ਜਾਣਾ ਤੇ ਮੇਰੀ ਭਾਬੀ ਨੇ ਆਣ ਕੇ ਬਲਬ ਬੰਦ ਕਰ ਦੇਣਾ। ਤੇ ਜੇ ਮੈਂ ਮੋਮਬੱਤੀ ਜਗਾ ਕੇ ਨਾ ਪੜ੍ਹਨ ਲੱਗ ਪਈ ਨਾ, ਮੇਰੀ ਭਾਬੀ ਨੇ ਉਹ ਵੀ ਬੰਦ ਕਰਤੀ ਕਿ ਵੀ ਇਹ ਜੇ ਫਾਲਤੂ ਦਾ ਖਰਚਾ ਹੀ ਆ, ਇੱਕ ਤੇ ਤੇਰੇ ਪੜ੍ਹਾਈ ਦੇ ਖਰਚੇ ਚੁੱਕੋ, ਉੱਤੋਂ ਮੋਮਬੱਤੀਆਂ ਵਗੈਰਾ ਦੇ ਤੇ ਉੱਤੋਂ ਲਾਈਟ ਦਾ ਖਰਚਾ। ਉਸੇ ਵੇਲੇ ਬੰਦ ਕਰ ਜਾਂਦੀ ਹੁੰਦੀ ਸੀ ਭਾਬੀ। ਅੱਜ ਤੂੰ ਮੇਰੇ ਵਾਸਤੇ ਮੋਮਬੱਤੀ ਲਈ ਨਾ, ਮੈਨੂੰ ਉਹਨਾਂ ਦੀ ਯਾਦ ਆਈ ਇਸੇ ਕਰਕੇ।
ਭਾਬੀ, ਤੂੰ ਫਿਕਰ ਨਾ ਕਰ, ਤੇਰੀ ਪੜ੍ਹਾਈ ਨਹੀਂ ਮੈਂ ਛੁੱਟਣ ਦਿੰਦੀ, ਮੈਂ ਤੁਹਾਡੇ ਨਾਲ ਵਾਂ। ਤੁਸੀਂ ਜਿੱਦਾਂ ਪੜ੍ਹਨਾ ਨਾ ਪੜ੍ਹੋ। ਵੀਰ, ਆ ਇਦਾਂ ਪੜ੍ਹਨਾ ਔਖਾ ਵਾ, ਇਦਾਂ ਮੰਮੀ ਲਾਈਟ ਨਹੀਂ ਨਾ ਜਗਾਉਣ ਦਿੰਦੀ। ਇਦਾਂ ਕਰੋ, ਜਾਂ ਤਾਂ ਲੈਂਪ ਲੈ ਕੇ ਆਓ, ਉਹ ਰਾਤ ਨੂੰ ਇੱਥੇ ਜਗਾ ਦਿਆ ਕਰੋ ਤੇ ਉਹਦੇ ਨਾਲ ਪੜ੍ਹਨਾ ਵੀ ਸੌਖਾ ਵਾ। ਆ ਫੋਨਾਂ ਫਾਨਾਂ ਦੀਆਂ ਲਾਈਟਾਂ ਨਾਲ ਨਹੀਂ ਪੜ੍ਹਿਆ ਜਾਂਦਾ, ਨਾਲੇ ਤਾਂ ਅੱਖਾਂ ਤੇ ਅਸਰ ਪਊਗਾ, ਨਾਲੇ ਨਿਗਾਹ ਘਟੂ, ਫੇਰ ਐਨਕ ਲੱਗੂਗੀ।
ਚੱਲ ਕੋਈ ਨਹੀਂ ਰਾਜਵਿੰਦਰ, ਮੈਂ ਕੱਲ ਹੀ ਜਾਊਂਗਾ ਤੇ ਉੱਥੋਂ ਲੈਂਪ ਲੈ ਕੇ ਆਊਂਗਾ ਸ਼ਹਿਰੋਂ, ਤੇ ਉਹ ਫਿਰ ਇੱਥੇ ਲਾ ਦਿਆ ਕਰਾਂਗੇ ਤੇ ਉਹਦੀ ਲੋੜ ਨਾਲ ਪੜ੍ਹ ਲਿਆ ਕਰੇਗੀ।
ਤੇ ਆਹ ਹੁਣ ਮੋਮਬੱਤੀ ਲਾ ਕੇ ਫੜੋ ਤੇ ਭਾਬੀ ਪੜ੍ਹੇ, ਤੇ ਬਾਕੀ ਉਹਨੂੰ ਡਿਸਟਰਬ ਨਹੀਂ ਕਰਨਾ।
ਚੱਲ
ਨਹੀਂ, ਮੈਂ ਤਾਂ ਕਹਿਣ ਹੀ ਨਹੀਂ ਡਿਆ ਉਹਨੂੰ ਕੁਛ, ਮੈਂ ਤਾਂ ਇਹੀ ਕਹਿਣ ਡਿਆ ਫੋਨ ਦੀ ਲੋੜ ਨਾਲ ਪੜ੍ਹਨ ਡਈ ਸੀਗੀ, ਮੈਂ ਅੱਖਾਂ ਤੇ ਜ਼ੋਰ ਪੈਂਦਾ ਸੀ ਤੇ ਬੱਸ ਕਰ, ਤੇ ਆਹ ਤੂੰ ਵਧੀਆ ਕੀਤਾ ਓਦਾਂ ਮੋਮਬੱਤੀ ਲੈ ਆਈ।
ਤੇ ਭਾਬੀ, ਤੂੰ ਵੀ ਕਿਸੇ ਵੀ ਚੀਜ਼ ਦੀ, ਕੋਈ ਵੀ ਚੀਜ਼ ਦੀ ਤੈਨੂੰ ਲੋੜ ਆ ਤੇ ਤੂੰ ਮੈਨੂੰ ਦੱਸ, ਮੈਂ ਤੈਨੂੰ ਲਿਆ ਕੇ ਦਊਂਗੀ, ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਆ?
ਰਾਜਵਿੰਦਰ, ਤੂੰ ਮੇਰੇ ਬਾਰੇ ਇੰਨਾ ਸੋਚਿਆ, ਮੈਨੂੰ ਇੰਨੇ ਨਾਲ ਬੜੀ ਖੁਸ਼ੀ ਆ। ਤੁਸੀਂ ਦੋਵੇਂ ਭੈਣ ਭਰਾ ਮੇਰਾ ਇੰਨਾ ਖਿਆਲ ਰੱਖਦੇ ਆ।
ਤੇ ਭਾਬੀ, ਤੂੰ ਸਾਡਾ ਖਿਆਲ ਘੱਟ ਰੱਖਦੀ ਆ, ਜੇ ਤੂੰ ਸਾਡਾ ਕਰਦੀ ਨਾ ਤੇ ਅਸੀਂ ਤੇਰੇ ਨਾਲ ਓਨਾ ਹੀ ਕਰਾਂਗੇ, ਠੀਕ ਆ?
ਦੱਸ। ਅਸੀਂ ਨਹੀਂ ਤੇਰਾ ਖਿਆਲ ਰੱਖਣਾ ਤੇ ਕਿੰਨੇ ਰੱਖਣਾ ਵਾ?
ਬਾਕੀ ਤੈਨੂੰ ਫਿਕਰ ਫੁਕਰ ਕਰਨ ਦੀ ਕੋਈ ਲੋੜ ਨਹੀਂ, ਤੂੰ ਆਪਣਾ ਮਨ ਲਾ ਕੇ ਪੜ੍ਹ ਜਿੱਥੋਂ ਤੱਕ ਤੇਰਾ ਜੀ ਕਰਦਾ ਵਾ।
ਠੀਕ ਆ ਰਾਜਵਿੰਦਰ, ਚੱਲ ਹੁਣ ਤੂੰ ਵੀ ਜਾ ਕੇ ਸੌਂ ਜਾ, ਇਹ ਨਾ ਹੋਵੇ ਅਸੀਂ ਗੱਲਾਂ ਕਰਨ ਡੇ ਆ ਤੇ ਸੁਣ ਕੇ ਮੰਮੀ ਆ ਜੇ ਅੰਦਰ।
ਆਹੋ, ਇਹ ਵੀ ਗੱਲ ਤੁਹਾਡੀ ਸਹੀ ਆ, ਚਲੋ ਫਿਰ ਪੜੋ ਤੁਸੀਂ ਆਪਣਾ।
ਪੜ੍ਹ ਲਾ, ਪੜ੍ਹ ਲਾ, ਮੇਰੇ ਤੋਂ ਕੁਛ ਨਹੀਂ ਪੱਲੇ ਪੈਣ ਡਿਆ, ਕੀ ਲਿਖਿਆ ਕੀ ਨਹੀਂ ਲਿਖਿਆ।
ਜੇ ਚਾਰ ਅੱਖਰ ਪੜ੍ਹੇ ਹੁੰਦੇ ਤੇ ਸਾਰਾ ਕੁਝ ਪੱਲੇ ਪੈ ਜਾਣਾ ਸੀਗਾ।
ਪੜ੍ਹਨਾ ਕੀ ਸੀਗਾ, ਤੈਨੂੰ ਦੱਸਿਆ ਤਾਂ ਹੈਗਾ ਸੀਗਾ। ਪਹਿਲੇ ਦਿਨ ਸਕੂਲ ਗਿਆ ਤੇ ਪਹਿਲੇ ਦਿਨ ਕਾਰਨਾਮਾ ਕਰ ਆਇਆ, ਮੁੜ ਕੇ ਜਾਇਆ ਨਹੀਂ ਗਿਆ।
ਚਲੋ ਕੋਈ ਨਹੀਂ, ਜੇ ਨਹੀਂ ਜਾਇਆ ਗਿਆ ਮੈਂ ਪੜ੍ਹਾ ਦਿਆ ਕਰਾਂ ਤੁਹਾਨੂੰ।
ਕੋਈ ਨਹੀਂ, ਪਹਿਲਾਂ ਤੂੰ ਆਪਣੀ ਪੜ੍ਹਾਈ ਕੰਪਲੀਟ ਕਰ, ਜਦੋਂ ਤੇਰੀ ਪੜ੍ਹਾਈ ਕੰਪਲੀਟ ਹੋ ਜਾਏਗੀ ਨਾ, ਫਿਰ ਮੈਂ ਵੀ ਪੜ੍ਹ ਲਿਆ ਕਰਾਂਗਾ ਤੇਰੇ।
ਕੀ ਕਹਿੰਦੀ ਆ ਰਾਜਿੰਦਰ?
ਕਰਨਾ ਕੁਰਨਾ ਕੀ ਭਾਬੀ, ਬਸ ਆਈ ਨਹੀਂ ਸਾਫ ਸਫਾਈ ਕਰਨ। ਕੀ ਗੱਲ, ਬੜੇ ਖੁਸ਼ ਲੱਗਣ ਡੇ, ਬੜੀਆਂ ਜੱਫੀਆਂ ਪਾਉਣ ਡੇ ਅੱਜ।
ਲੈ, ਮੇਰੀ ਨਨਾਣ ਹੈ ਹੀ ਇੰਨੀ ਪਿਆਰੀ ਆ, ਜੱਫੀਆਂ ਨਾ ਪਾਵਾਂ ਤੇ ਹੋਰ ਕੀ ਕਰਾਂ ਦੱਸ?
ਤੇ ਲੈ ਮੇਰੀ ਭਾਬੀ ਘੱਟ ਪਿਆਰੀ ਆ? ਭਾਬੀ, ਮੈਨੂੰ ਵੀ ਤੂੰ ਬੜੀ ਪਿਆਰੀ ਆ।
ਪਰ ਰਾਜਿੰਦਰ, ਤੂੰ ਕੁਛ ਜ਼ਿਆਦਾ ਹੀ ਆ। ਜਿੰਨਾ ਤੂੰ ਮੇਰਾ ਸਾਥ ਦੇਣ ਡਈ ਆ ਨਾ, ਇੰਨਾ ਤਾਂ ਭਾਵੇਂ ਮੇਰੇ ਸਕੀ ਭੈਣ ਵੀ ਨਾ ਦਿੰਦੀ ਜਿੰਨਾ ਤੂੰ ਮੇਰਾ ਕਰਦੀ ਆ। ਤੇਰਾ ਕਿੱਥੇ ਦੇਣ ਦਊਂਗੀ ਮੈਂ ਇੰਨਾ?
ਲੈ। ਲੈ ਭਾਬੀ, ਇਹ ਚ ਦੇਣ ਦੇਣ ਵਾਲੀ ਕਿਹੜੀ ਗੱਲ ਆ? ਤੂੰ ਮੇਰੀ ਭਾਬੀ ਆ ਤੇ ਮੈਂ ਨਹੀਂ ਤੇਰਾ ਸਾਥ ਦੇਣਾ ਤੇ ਹੋਰ ਕਿੰਨੇ ਦੇਣਾ ਵਾ?
ਪਰ ਫਿਰ ਵੀ ਰਾਜਿੰਦਰ, ਸੱਚੀ ਤੂੰ ਮੇਰੇ ਨਨਾਣ ਨਹੀਂ ਆ, ਤੂੰ ਮੇਰੀ ਛੋਟੀ ਭੈਣ ਵਾ।
ਤੇ ਭਾਬੀ, ਮੈਂ ਵੀ ਕਦੀ ਤੈਨੂੰ ਆਪਣੀ ਭਾਬੀ ਨਹੀਂ ਸਮਝਿਆ, ਮੈਂ ਵੀ ਤੈਨੂੰ ਆਪਣੀ ਭੈਣ ਹੀ ਸਮਝਿਆ ਵਾ।
ਚੱਲ ਹੁਣ ਏਦਾਂ ਹੀ ਰਹੀ ਮੇਰੇ ਨਾਲ। ਸੱਚੀ ਪਿੱਛੇ ਨਾ ਜਦੋਂ ਤੂੰ ਰਾਤ ਮੇਰੇ ਲਈ ਮੋਮਬੱਤੀ ਲੈ ਕੇ ਆਈ ਨਾ, ਮੈਨੂੰ ਆਪਣੇ ਆਪ ਨੂੰ ਬੜੀ ਵਧੀਆ ਖੁਸ਼ੀ ਜੀ ਮਹਿਸੂਸ ਹੋਈ ਕਿ ਵੀ ਕੋਈ ਤੇ ਹੈਗਾ ਜਿਹੜਾ ਮੇਰਾ ਇੰਨਾ ਕਰਦਾ ਵਾ।
ਭਾਬੀ, ਮੈਨੂੰ ਇਹ ਆ ਕਿ ਮੇਰੀ ਭਾਬੀ ਦੀ ਪੜ੍ਹਾਈ ਕਿਸੇ ਨਾ ਕਿਸੇ ਤਰ੍ਹਾਂ ਪੂਰੀ ਹੋ ਜੇ। ਜੇ ਉਹਨੂੰ ਸ਼ੌਂਕ ਆ ਨਾ ਪੜ੍ਹਨ ਦਾ ਤੇ ਉਹਦਾ ਸ਼ੌਂਕ ਪੂਰਾ ਹੋ ਜੇ। ਬਾਕੀ ਭਾਬੀ, ਤੂੰ ਮੈਨੂੰ ਇੰਨਾ ਪੰਪ ਵੀ ਨਾ ਦੇ ਕਿ ਮੈਂ ਫੁੱਲ ਹੀ ਜਾਵਾਂ।
ਉਹ ਨਹੀਂ ਰਾਜਵਿੰਦਰ, ਪੰਪ ਨਹੀਂ ਦੇਣ ਦੀ ਤੈਨੂੰ ਮੈਂ ਸਿਰਫ ਤੇਰੀ ਤਾਰੀਫ ਕਰਨ ਡਈ ਆ ਜਿਹਦੀ ਤੂੰ ਹੱਕਦਾਰ ਵਾ।
ਭਾਬੀ, ਮੇਰੀਆਂ ਇੰਨੀਆਂ ਤਾਰੀਫਾਂ ਨਾ ਕਰਿਆ ਕਰ, ਹੋਰ ਨਾ ਮੈਂ ਤੇਰੇ ਨਾਲ ਵਿਗੜ ਜਾ।
ਨਹੀਂ ਨਹੀਂ।
ਨਜ਼ਰ ਵੀ ਲੱਗ ਜਾਂਦੀ ਹੁੰਦੀ ਆ ਪਿਆਰ ਨੂੰ ਫਿਰ।
ਚੱਲ ਨਹੀਂ ਨਜ਼ਰ ਲੱਗਦੀ, ਆਪਾਂ ਕਾਲਾ ਟਿੱਕਾ ਲਾ ਲਾਂਗੇ।
ਚਲੋ ਫਿਰ ਕਰੀਏ ਕੰਮ ਧੰਦਾ ਤੇ ਹੋਈਏ ਫਿਰ ਵਿਹਲੇ ਟਾਈਮ ਨਾਲ।
ਚੱਲ ਲੈ ਮੈਂ ਕਰਦੀ ਰਸੋਈ ਦਾ ਕੰਮ, ਜਾਂ ਤੂੰ ਜੇ ਕੋਈ ਹੈਗਾ ਬਾਹਰ ਤੇਰੇ ਲਾਇਕ ਕੰਮ ਉਹ ਕਰ ਲਾ, ਝਾੜੂ ਪੋਚਾ ਮੇਰਾ।
ਕੰਮ ਤੇ ਕੋਈ ਹੈ ਨਹੀਂ ਆ, ਸੋਈ ਦਾ ਵਾ, ਵੇਖ ਲਓ ਫਿਰ ਤੁਸੀਂ ਕੱਲ ਮੈਂ।
ਜਾ ਤੂੰ ਫਿਰ ਰੈਸਟ ਕਰ, ਮੈਂ ਬਣਾ ਲੈਂਦੀ ਰੋਟੀ।
ਨਹੀਂ ਜਾ, ਜਾ ਕੇ ਤੇ ਕੱਪੜੇ ਕੁੱਪੜੇ ਲਾਹ ਆ ਜਿਹੜੇ ਆ ਨਾ, ਤੂੰ ਕਾਲਜ ਹੀ ਗਈ ਆ।
ਮੰਮੀ, ਕੀ ਤੁਹਾਨੂੰ ਜੀ ਕਾਹਲ ਪੈਣ ਡਈ ਮੇਰੇ ਵੱਲ ਵੇਖ ਕੇ? ਨਹਾ ਧੋ ਲੈਨੀ ਆ, ਮੈਂ ਕਿਹੜਾ ਕਿਤੇ ਜਾਣਾ ਵਾ? ਕਾਲਜ ਅੱਜ ਛੁੱਟੀ ਸੀ, ਮੈਂ ਤਾਂ ਨਹੀਂ ਸੀ ਗਈ ਨਾ।
ਲੈ ਬਹਿ ਜਾ ਹੁਣ, ਕਿੱਥੇ ਚੱਲਨੀ ਆ?
ਮੰਮੀ, ਜਾਣਾ ਕਿੱਥੇ ਆ, ਭਾਬੀ ਕੋ ਬਹਿ ਕੇ ਪੜਨ ਲੱਗੀ ਆ।
ਮੇਰੀ ਗੱਲ ਸੁਣ ਲੈ, ਭਾਬੀ ਤੇਰੀ ਸਾਰਾ ਕੰਮ ਕਾਰ ਕਰਦੀ ਆ, ਉਹ ਥੱਕ ਜਾਂਦੀ ਆ। ਚੁੱਪ ਕਰਕੇ ਤੇ ਇੱਥੇ ਬਹਿ ਕੇ ਪੜ, ਉਹਨੂੰ ਹੁਣ ਜ਼ਰੂਰ ਤੂੰ ਸਤਾਉਣਾ ਵਾ?
ਮੰਮੀ, ਹੁਣ ਗਾਂਹ ਮੇਰੇ ਪੇਪਰ ਆਉਣ ਡੇ ਆ ਤੇ ਮੇਰੇ ਸਬਜੈਕਟ ਬੜੇ ਔਖੇ ਆ ਤੇ ਭਾਬੀ ਨੂੰ ਵਾਵਾ ਪਤਾ ਵਾ ਤੇ ਮੈਂ ਉਹਦੇ ਲਾਗੇ ਬਹਿ ਕੇ ਪੜ੍ਹ ਲੈਂਦੀ ਆ।
ਤੇ ਤੂੰ ਕਿਹੜੀ ਪੜ੍ਹਾਈ ਘੱਟ ਕੀਤੀ ਆ? ਤੈਨੂੰ ਕਿਹੜਾ ਪਤਾ ਨਹੀਂ ਲੱਗਦਾ ਪੜ੍ਹਾਈ ਦਾ? ਇੱਥੇ ਬਹਿ ਕੇ ਤੇ ਆਪ ਪੜ੍ਹ ਤੂੰ ਕੱਲੀ।
ਮੰਮੀ, ਪਤਾ ਤੇ ਲੱਗਦਾ ਵਾ, ਪਰ ਇਹ ਆ ਕਿ ਕਈ ਚੀਜ਼ਾਂ ਦਾ ਨਹੀਂ ਵੀ ਪਤਾ ਲੱਗਦਾ। ਜ਼ਰੂਰੀ ਤੇ ਨਹੀਂ ਹੁੰਦਾ ਵੀ ਬੰਦੇ ਨੂੰ ਸਾਰਾ ਕੁਝ ਸਮਝ ਲੱਗ ਜਾਂਦੀ ਆ। ਤੇ ਭਾਬੀ ਨੂੰ ਵਾਵਾ ਸਮਝ ਆ ਜਾਂਦੀ ਆ ਤੇ ਉਹ ਮੈਨੂੰ ਸਮਝਾ ਦਿੰਦੀ ਆ।
ਇਹਦਾ ਮਤਲਬ ਇਹ ਆ ਵੀ ਤੂੰ ਉਹਦੇ ਲਾਗੇ ਜਾ ਕੇ ਪੜ੍ਹਨਾ ਵਾ, ਤੂੰ ਕੱਲੀ ਨਹੀਂ ਆਪ ਨਹੀਂ ਬਹਿ ਕੇ ਪੜ੍ਹਨਾ। ਗੱਲ ਤੇ ਹਾਂ ਹੋਈ ਹੈ ਨਾ।
ਤੇ ਮੰਮੀ ਫੇਰ ਕੀ ਹੋ ਜਾਊਗਾ ਜੇ ਉਹਦੇ ਲਾਗੇ ਬਹਿ ਕੇ ਪੜ੍ਹ ਲੂੰਗੀ? ਲੋਕਾਂ ਦੀਆਂ ਮਾਵਾਂ ਹੁੰਦੀਆਂ ਵਾ ਵੀ ਦੋਵੇਂ ਨਨਾਣ ਭਰਜਾਈ ਪਿਆਰ ਨਾਲ ਰਹਿਣ, ਤੇ ਤੂੰ ਹੀ ਆ ਕਿ ਉਹਦੇ ਤੋਂ ਦੂਰ ਦੂਰ ਮੈਨੂੰ ਰੱਖਦੇ ਆ, ਇਹ ਪਤਾ ਨਹੀਂ ਕਿਉਂ ਆ।
ਲੈ ਮੈਂ ਇਹ ਗੱਲ ਥੋੜੀ ਕਹਿਨੀ ਆ ਵੀ ਤੂੰ ਭਾਬੀ ਨਾਲ ਪਿਆਰ ਨਾ ਕਰ। ਮੈਂ ਤਾਂ ਉਦਾਂ ਤੈਨੂੰ ਕਹਿਨੀ ਆ ਵੀ ਕੱਲੀ ਬਹਿ ਕੇ ਤੂੰ ਪੜਿਆ ਕਰ, ਉਹਨੂੰ ਡਿਸਟਰਬ ਨਾ ਕਰਿਆ ਕਰ।
ਉਹ ਮੰਮੀ, ਮੈਂ ਤੁਹਾਨੂੰ ਦੱਸਣ ਤੇ ਡਈ ਆ, ਬਾਹਲੀ ਗੱਲ ਆ ਫਿਰ ਮੈਨੂੰ ਟਿਊਸ਼ਨ ਲਾ ਦਿਓ।
ਆਹੋਗੇ ਹੁਣ ਤੂੰ ਨਿਆਣੀ ਆ, ਤੈਨੂੰ ਮੈਂ ਟਿਊਸ਼ਨ ਲਾ ਦਾਂ? ਟਿਊਸ਼ਨ ਹੁੰਦੀ ਆ ਨਿਆਣਿਆਂ ਦੀ, ਸਿਆਣੇ ਦੀ ਟਿਊਸ਼ਨ ਕੌਣ ਰੱਖਦਾ ਪਹਿਲਾਂ?
ਮੰਮੀ, ਅੱਜ ਕੱਲ ਸਾਰੇ ਪੜ੍ਹਦੇ ਆ, ਟਿਊਸ਼ਨ ਤੁਸੀਂ ਮੈਨੂੰ ਕੀ ਲਾਉਣਾ? ਸਕੂਲ ਦੀ ਫੀਸ ਦੇਣ ਲੱਗਾ ਤੇ ਉਦਾਂ ਚੀਕਣ ਬਹਿ ਜਾਂਦੇ ਆ, ਟਿਊਸ਼ਨ ਦੀ ਫੀਸ ਤੁਸੀਂ ਦੇਣੀ ਆ ਜਦੋਂ ਇੱਕ ਇੱਕ ਸਬਜੈਕਟ ਦਾ ਨਾਲ 15-1500 ਰੁਪਈਆ ਮੰਗਿਆ।
ਤੇ ਤੈਨੂੰ ਵੀ ਪਤਾ ਹੀ ਆ ਪੈਸੇ ਕਿੱਦਾਂ ਕਮਾਈਦੇ ਆ, ਕਿੱਦਾਂ ਟਿਊਸ਼ਨ ਵਾਲੀਆਂ ਨੂੰ ਦੇਈ ਜਾਈਏ, ਬੜੇ ਔਖੇ ਬਣਦੇ ਆ।
ਤੇ ਜੇ ਫਿਰ ਘਰ ਚ ਗੰਗਾ ਵਾ ਤੇ ਫਿਰ ਪੜ੍ਹ ਲੈਣ ਦੋਹਾਂ ਜਾ ਕੇ।
ਆ ਜਾ ਚੁੱਪ ਕਰਕੇ ਤੇ ਪਹਿਲਾਂ ਨਹਾ ਧੋ ਤੇ ਮੁੜ ਕੇ ਆ ਕੇ ਪੜ ਲਾ ਆ।
ਬਾਅਦ ਚ ਨਹਾ ਧੋ ਲਊਂਗੀ, ਮੈਂ ਚੱਲੀ ਆ।
ਉਹਦਾ ਤੂੰ ਸਿਰ ਉਹਦਾ ਤੂੰ ਸਿਰ ਖਾਣਾ ਵਿਚਾਰੀ ਦਾ, ਉਹਦਾ ਹੀ ਨਹੀਂ ਖਹਿੜਾ ਛੱਡਦੀ ਕਿਸੇ ਵੇਲੇ। ਕੰਮ ਵੀ ਉਹਨੇ ਕਰਨਾ ਹੁੰਦਾ ਵਾ, ਪੜ੍ਹਨਾ ਵੀ ਇਹਨੇ ਉਹਦੇ ਕੋਲੋਂ ਹੀ ਆ।